ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਤੇ ਇੱਕ ਗੱਭਣ ਤੁਹਾਨੂੰ ਦਿਖਾਉਣੀ। ਇੱਕ ਤਾਜ਼ੀ ਸੂਈ ਆ, ਹੁਣੇ ਸੂਈ ਆ ਜੀ। ਹਾਂ, ਦੇਖ ਸਕਦੇ ਜੇਰ ਜੂਰ ਇਹਨੇ ਪ੍ਰੋਪਰ ਪਾਤੀ ਆ। ਤੇ ਆਹ ਜਿਹੜੀਆਂ ਗਾਵਾਂ ਚਾਰ ਤੁਹਾਨੂੰ ਦਿਖਾਉਣੀਆਂ, ਦੋ ਜਰਸੀਆਂ ਤੇ ਦੋ HF ਚ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਠੀਕ ਠਾਕ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਮ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98552 03257।
ਹਾਂਜੀ, ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਕਿਹੜੀ ਤੋਂ ਕਰ ਲਈਏ? ਗੱਭਣ ਹੀ ਵਿਖਾ ਦਈਏ ਪਹਿਲਾਂ ਤੇ ਫਿਰ ਸੂਈਆਂ ਵਿਖਾਉਂਦੇ ਆ।
ਹਾਂਜੀ, ਗੱਭਣ ਤੋਂ ਵੀਰ ਜੀ ਆਪਾਂ ਕਰ ਲਓ। ਹਾਂਜੀ।
ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹਨੇ ਵੀਰ ਜੀ ਦੂਜਾ ਸੂਆ ਸੂਣਾ ਜੇ, ਮੂੰਹ ਛੇ ਦੰਦ ਜੇ।
ਠੀਕ ਹੈ, ਮੂੰਹ ਛੇ ਦੰਦ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ। ਦੁੱਧ ਵੀਰ ਜੀ ਇਹਨੇ 22 ਕਿਲੋ ਪਹਿਲੇ ਸੂਏ ਭਰਿਆ ਜੇ, ਤੇ ਦੁੱਧ ਚਲੋ 24-25 ਕਿਲੋ ਆਰਾਮ ਨਾਲ ਚੁਆਈ ਜਾਊ ਦੂਜੇ ਸੂਏ।
ਹਾਂਜੀ, ਠੀਕ ਹੈ। ਇਹ ਕਿ ਚੰਗੇ ਕੱਦ ਕਾਠ ਵਾਲੀ ਹੈ ਨਾ ਤੇ ਸੋਹਣੇ ਰੰਗ ਰੂਪ ਵਾਲੀ ਹੈ।
ਹਾਂਜੀ। ਹਾਂ,
ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਵੇਖੋ।
ਠੀਕ ਹੈ। ਟਾਈਮ ਕਿੰਨਾ ਕੁ ਲੈ ਜਾਊ ਅਜੇ?
ਟਾਈਮ ਵੀਰ ਜੀ ਇੱਕ ਹਫ਼ਤਾ ਲੈ ਜੂਗੀ।
ਠੀਕ ਹੈ, ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਥਣ ਥੁਣ ਬਾਕੀ ਬਹੁਤ ਚੰਗਾ
ਬਾਕੀ ਨਿੱਕੇ ਨਿੱਕੇ ਸਿੰਗ ਜਿਹੇ ਜਿਹੜੇ ਇਹਦੇ ਹੈਗੇ ਆ, ਫੋਟਾਂ ਜੀਆਂ ਕਈ ਵਾਰੀ ਹੁੰਦੀਆਂ ਵਾ।
ਉਹ ਫੋਟਾਂ ਹੀ ਆ ਮਾੜੀਆਂ ਮਾੜੀਆਂ। ਹਾਂਜੀ,
ਬਾਕੀ ਅਜੇ ਤਿਆਰ ਹੋਣੀ ਆ ਚੰਗੀ, ਅਜੇ ਪਛਾਣ ਹੋਈ ਤਿਆਰ ਹੋਣੀ ਜਿੰਨੀ ਤਿਆਰ ਹੋਈ।
ਕਾਫੀ ਕੱਢੂਗੀ। ਆ ਵੇਖੋ।
ਹਾਂ, ਦੇਖ ਸਕਦੇ ਜੇ ਪੂਰੀ ਫਸਣੀ ਆ ਥੱਲੇ। ਖੋਲੋ ਹਾਂ ਵੀਰ ਜੀ, ਤੋਰ ਦਈਏ ਫਿਰ ਇਹਨੂੰ ਆਪਾਂ। ਤੇ ਆ ਥਣ ਵੀ ਇਹਦੇ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰ ਦੇਣਾ ਆਪਾਂ, ਜੇ ਸੂਈ ਹੁੰਦੀ ਤਾਂ ਪਤਾ ਫਿਰ ਤੇ ਦਿਨ ਸੱਤ ਕੁ ਲੈ ਜੂਗੀ, ਹਫ਼ਤਾ ਇੱਕ।
ਹਾਂਜੀ, ਠੀਕ ਆ,
ਹਾਂ, ਬਾਕੀ ਇਹ ਆ ਵੀ ਕੋਈ ਫੀਡ ਫੂਡ ਚੱਡੇ ਵਾਲੀ ਪਾ ਦੇ ਤੇ ਗਾਂ ਚੰਗੀ ਫੁੱਲ ਆਊਗੀ।
ਠੀਕ ਹੈ। ਟ੍ਰਾਂਜੈਕਸ਼ਨ ਪਾ ਦੇ ਹਨਾ।
ਹਾਂ, ਦੁੱਧ ਆਰਾਮ ਨਾਲ 24-25 ਕਿਲੋ ਅੱਛੀ ਭਰੂਗੀ।
ਠੀਕ ਆ,
ਹਾਂਜੀ, 22-23 ਕਿਲੋ ਦੀ ਤਾਂ ਘਰ ਵਾਲਿਆਂ ਨੇ ਫੁੱਲ ਗਾਰੰਟੀ ਦਿੱਤੀ, ਜਿਹੜਾ ਪਹਿਲੇ ਸੂਏ ਦਿੱਤਾ।
ਠੀਕ ਆ।
ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ 55,000 ਦੇ ਦੇ, 55 ਦੇ।
ਕਿੰਨੇ ਦੀ? 55,000 ਦੀ। ਹੋਰ ਕਰ ਦੋਗੇ ਮਾਨ ਮੌਕੇ ਤੇ?
ਹਾਂਜੀ, 2000 ਵੀਰ ਜੀ ਹੋਰ ਛੱਡ ਦਿੰਦੇ, 53 ਹੀ ਦੇ ਦਿੰਦੇ।
ਅੱਛਾ, 53,000 ਦੀ ਦੇ ਦਿਓ। ਬਾਕੀ ਚਲੋ ਮੌਕੇ ਤੇ ਮਾਣ ਤਾਨ ਹੋਰ ਹੋ ਜਾਊਗਾ ਹਨਾ।
ਹੋ ਜੂਗਾ ਵੀਰ ਜੀ। ਹਾਂਜੀ,
ਠੀਕ ਹੈ। ਤੇ ਹੁਣ ਇੱਕ ਆ ਸੂਈ ਸਵਾਈ ਵੈੜ ਆ, ਕਾਫੀ ਖੂਬਸੂਰਤ ਆ ਜਿਹੜੀ ਬੋਦੀ ਵਾਲੀ ਵੈੜ ਆ ਜਿਹੜੀ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਜਿਹੜਾ ਚੰਗਾ। ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲੋਂ।
ਇਹ ਤਾਂ ਬਿਲਕੁਲ ਠੰਡੀ ਧੀਰੀ ਆ ਥੋੜੀ ਜਿਹੀ ਤਾਂ।
ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਜੇ।
ਪਹਿਲਾ ਸੂਆ ਆ।
ਹਾਂਜੀ, ਇਹ ਮੂੰਹ ਚਾਰ ਦੰਦ ਜੇ।
ਕਿੰਨਾ ਚਿਰ ਹੋਇਆ ਸੂਈ ਨੂੰ? ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ 7 ਦਿਨ 8 ਹੋ ਗਏ ਜੀ।
ਤੇ ਸੂਈ ਤੇ ਮਗਰ ਕੀ ਇਹਦੇ?
ਮਗਰ ਇਹਦੇ ਵੱਛੀ ਜੇ ਵੀਰ ਜੀ।
ਅੱਛਾ, ਮਗਰ ਇਹਦੇ ਵੱਛੀ ਆ ਬੈਠੀ ਜਿਹੜੀ ਆ ਵੱਛੀ ਜਿਹੜੀ ਕਾਫੀ ਕਮਾਲ ਦੀ ਹੈ, ਇਹਦੇ ਮਗਰ ਚੰਗੇ ਟੀਕੇ ਦੀ ਵੱਛੀ ਆ।
ਹਾਂਜੀ, ਵੱਛੀ, ਹਾਂਜੀ ਆ ਡੱਬੀ
ਆਹ ਦੇਖ ਸਕਦੇ ਜੀ, ਸੋਹਣੀ ਵੱਛੀ ਆ ਇਹਦੇ ਮਗਰ। ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ। ਕੋਈ ਚੰਗੀ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ, ਵੱਛੀ ਵੀ ਚੰਗੀ ਤਿਆਰ ਹੋਊਗੀ। ਤੇ ਦੁੱਧ ਕਿੰਨਾ ਤਿਆਰ ਵੀਰ ਜੀ ਮੌਕੇ ਤੇ ਇਹਦੇ ਕੋਲ?
ਦੁੱਧ ਵੀਰ ਜੀ ਇਹੋ ਜਿਹੇ ਜਿਹਦੇ ਚ ਗਲਾ ਕਹੀਏ ਤੇ 20 ਬਾਹਰ ਜੇ, ਤੇ ਜੇ ਆਪਾਂ ਬਿਲਕੁਲ ਝੱਗ ਮਾਰ ਕੇ ਠੰਡਾ ਕਰਕੇ 20 ਲੀਟਰ ਦੁੱਧ ਜੇ ਅਗਲੇ ਪੂਰਾ ਬਿਲਕੁਲ ਰੈਡੀ ਜਿਹੜਾ ਦੁੱਧ ਆ ਕੰਡੇ, ਭਾਵੇਂ ਵੀਰ ਜੀ ਕੋਈ ਚਾਰ ਟਾਈਮ ਚੋਲੇ, ਜਿਹੜਾ ਕੰਡੇ ਵਾਲਾ ਦੁੱਧ 20 ਕਿਲੋ ਜੇ।
ਅੱਛਾ, ਤਿਆਰ ਬਿਲਕੁਲ 20 ਲੀਟਰ। ਤੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ 25 ਕਿਲੋ ਵੱਛੀ ਚਵਾਊ ਆਰਾਮ ਨਾਲ, 25 ਕਿਲੋ ਆਰਾਮ ਨਾਲ ਚਵਾਊਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਬਾਕੀ ਚਵਾਬ ਸਮਾ ਇੰਨਾ ਚੰਗਾ ਵੀ ਗੱਲ ਹੀ ਛੱਡ ਦੋ, ਕੋਈ ਭੂਰ ਨਹੀਂ ਛੱਟਾ ਨਹੀਂ ਹੈ ਠੰਡੀ ਵੱਛੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਬਿਲਕੁਲ ਕੰਪੈਕਟ ਹਵਾਨੇ ਦੀ ਆ। ਲੈ ਜਾਓ ਜੀ, ਹੌਲੀ ਹੌਲੀ ਤੋਰ ਦੇ। ਆਹ ਦੇਖ ਸਕਦੇ ਜੀ, ਬਿਲਕੁਲ ਕੰਪੈਕਟ ਹਵਾਨਾ ਵਾ ਜਿਹੜਾ ਇਹਦਾ। ਗਾਂ ਨਾਲ ਵੀ ਹਵਾਨਾ ਚੰਗਾ ਤੇ ਹਵਾਨਾ ਜਿਹੜਾ ਸ਼ਾਹ ਨਾਲ ਵੀ ਚੰਗਾ।
ਥੋੜੀ ਜਿਹੀ ਵੀਰ ਜੀ ਫਾਰਮ ਚੋਂ ਲਈ ਆ, ਰੱਸਾ ਰੁੱਸਾ ਨਹੀਂ ਨਾ ਪਾਇਆ ਤੇ ਰੱਸੇ ਦੀ ਔਲ ਕਰਦੀ ਆ ਮਾੜੀ ਜੀ।
ਠੀਕ। ਤੇ ਆ ਥਣ ਵੀ ਦੇਖ ਸਕਦੇ, ਚੰਗੇ ਗੈਪ ਤੇ ਆ, ਇੱਕੋ ਜਿਹੇ ਸਾਈਜ਼ ਦੇ ਥਣ ਆ ਜਿਹੜੇ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵੀਰ ਜੀ 70,000 ਰੁਪਈਆ ਜੀ।
ਅੱਛਾ, ਤੇ ਮਾਨਤਾਨ ਕਰਨਾ ਵਿੱਚੋਂ?
ਹਾਂਜੀ, 2000।
ਅੱਛਾ, 68,000 ਦੀ ਦੇ ਦੋਗੇ।
ਹਾਂਜੀ, 68,000 ਦਿਆਂਗੇ।
ਚਲੋ ਕੋਈ ਫੋਨ ਲਾਵੇ ਨਾ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ,
ਇੱਕ ਜਿਹੜੀ ਆ ਤਾਜੀ ਸੂਈ ਆ, ਇਹਦੇ ਮਗਰ ਕੀ ਆ ਗਿਆ ਜੇ?
ਇਹਦੇ ਵਿੱਚ ਹੀ ਵੱਛਾ ਜੀ।
ਅੱਛਾ, ਇਹਦੇ ਮਗਰ ਜਿਹੜਾ ਵੱਛਾ ਆ ਤੇ ਆਹ ਜੇਰ ਇਹਨੇ ਦੇਖ ਸਕਦੇ ਜਿਹੜੀ ਪ੍ਰੋਪਰ ਪਾਤੀ ਆ।
ਹਾਂਜੀ,
ਤੇ ਆਹ ਦੇਖ ਸਕਦੇ, ਸੂਆ ਕਿੰਨਵਾਂ ਵੀਰ ਜੀ ਇਹਦਾ?
ਮਾੜਾ ਮਾੜਾ
ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਵੀਰ ਜੀ ਦਾ ਪਹਿਲਾ ਜੇ।
ਪਹਿਲਾ ਹੀ ਸੂਈ ਆ।
ਹਾਂਜੀ,
ਅਜੇ ਕੱਢੀਆਂ ਧਾਰਾਂ ਧੁਰਾ ਕੇ?
ਇਹ ਵੱਛੀ ਵੀਰ ਜੀ 3.5 4 ਕਿਲੋ ਸਵੇਰੇ ਚੋਈ ਜੇ, ਰਾਤ ਦੀ ਸੂਈ ਜੇ।
ਅੱਛਾ, ਰਾਤ ਦੀ ਸੂਈ ਆ।
ਹਾਂਜੀ, ਅੱਜ ਜੇਰ ਬਿਲਕੁਲ ਪ੍ਰੋਪਰ ਪਾਈ ਜੇ ਨੇ।
ਠੀਕ ਹੈ ਜੀ।
ਹਾਂਜੀ, ਆ ਜੇਰ ਵਿਖਾ ਦਿਓ।
ਜੇਰ ਦਾ ਆਪਾਂ ਦਿਖਾਤੀ ਆ।
ਹਾਂਜੀ, ਪਹਿਲਾ ਸੂਆ ਜੇ, ਮੂੰਹ ਚਾਰ ਦੰਦ ਜੇ, ਚਾਰ ਦੰਦ ਜੇ ਵੀਰ ਜੀ ਮੂੰਹ।
ਠੀਕ ਹੈ। ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਆ,
ਹਾਂ, ਵੱਛੀ ਦੁੱਧ 15 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਵੇਖੋ ਕਿੰਨੀ ਹੈ।
ਖੋਲੋ ਹਾਂ।
ਥਣ ਥੁਣ ਵਿਖਾ ਦਿਓ ਥਣ।
ਦੁੱਧ 15 ਕੁ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ, ਥਣ ਥੁਣ ਵੇਖੋ ਬਹੁਤ ਚੰਗਾ ਲੱਗਾ।
ਠੀਕ ਹੈ ਜੀ।
ਹਾਂ, ਧਾਰ ਵੀ ਬਹੁਤ ਮੋਟੀ ਹੈ।
ਤੋਰ ਦਿਓ ਇੱਕ ਵਾਰੀ।
ਹਾਂਜੀ, ਜਿੱਦਾਂ ਮਰਜ਼ੀ ਜਿੱਧਰੋਂ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਵੀਰ ਜੀ।
ਬਾਕੀ ਇਹ ਹੈ ਕਿ ਦੰਦ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਉਂਦੇ, ਥੋੜੀ ਜਗ੍ਹਾ ਤਿਲਕਣ ਵਾਲੀ ਆ ਤੇ ਫਰਸ਼ ਗਿੱਲਾ ਆ ਥੱਲੇ।
ਫਰਸ਼ ਗਿੱਲਾ ਹੋਇਆ ਨਾ, ਆਪਣਾ ਚੈੱਕ ਕਰਕੇ ਸਭ ਕੁਝ ਆਪਣਾ ਜੋ ਕਹਾਂਗੇ ਉਹ ਹੋਊਗਾ ਵੀਰ ਜੀ, ਇਹ ਨਹੀਂ ਹੋਊਗਾ ਵੀ ਜੇ ਦੁੱਧ ਜਿੰਨਾ ਕਹਾਂਗੇ ਓਨਾ ਹੋਊਗਾ, ਜੋ ਦੰਦੀ ਕਹਾਂਗੇ ਉਹ ਦੰਦੀ ਹੋਊਗੀ।
ਤੇ ਬਾਕੀ ਕੋਈ ਵੀਰ ਆਣ ਕੇ ਆਪਣੇ ਚੈੱਕ
ਆ ਕੇ ਆਪਣਾ ਚੈੱਕ ਕਰਕੇ ਤਸੱਲੀ ਕਰਕੇ ਖੜੋ।
ਕਰਕੇ ਲੈ ਜੇ ਹਨਾ।
ਬਿਲਕੁਲ ਬਿਲਕੁਲ। ਉਹ ਥੱਲੇ ਫਰਸ਼ ਧੋਤਾ ਨਾ, ਗਿੱਲਾ ਹੋਇਆ ਤੇ।
ਠੀਕ ਹੈ, ਥੱਲੇ ਫਰਸ਼ ਸਾਰੀ ਗਿੱਲੀ ਆ, ਤਿਲਕਣ ਵਾਲੀ ਆ, ਤਾਂ ਕਰਕੇ ਜਿਹੜੇ ਦੰਦ ਆਪਾਂ ਤੁਹਾਨੂੰ ਹੁਣ ਦਿਖਾਉਣ ਨਹੀਂ ਦੇ।
ਹਾਂਜੀ, ਆ ਫੇਰ ਤੋਂ ਖਾ ਦਿਓ ਉਹਦਾ।
ਠੀਕ ਹੈ ਜੀ, ਲੈ ਜਾਓ ਜੀ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ।
ਬਾਕੀ ਤਾਜ਼ੀ ਸੂਈ ਆ, ਸੂਆ ਜਿਹੜਾ ਪਹਿਲਾ ਹੀ ਹੈ ਇਹਦਾ, ਚੰਗੀ ਤਿਆਰ ਹੋਈ ਹੈ।
ਬਾਕੀ ਪਹਿਲਾਂ ਵੇਖੋ ਹੱਥ ਵੀ ਨਹੀਂ ਤੇ ਲਾਉਣ ਦਿੰਦੀਆਂ, ਤੁਹਾਨੂੰ ਪਤਾ ਕਿ ਨਹੀਂ, ਕੋਈ ਔਲ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਹਾਂਜੀ ਹਾਂਜੀ,
ਅਜੇ ਭਾਲ ਵੀ ਉਹ ਥੋੜੀ ਬਹੁਤੀ ਹੈਗੀ ਜੇ, ਪਰ ਕੋਈ ਪਤਾ ਹੀ ਨਹੀਂ ਵੱਛੀ ਨੂੰ ਔਲ ਕਰਨ ਦਾ। ਤੇ
ਠੀਕ ਹੈ ਜੀ। ਤੇ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 37,000 ਦੀ ਦਾਂਗੇ।
ਅੱਛਾ, 37,000 ਦੀ ਦੇ ਦੋਗੇ, ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, 1000 ਵੀਰ ਜੀ ਹੋਰ ਹੋ ਜੂ।
ਅੱਛਾ, 36,000 ਦੀ ਹੋ ਜੀ।
ਹਾਂਜੀ, 36 ਦਿਆਂਗੇ।
ਠੀਕ ਹੈ। ਹੁਣ ਇੱਕ ਹੌਲਾ ਭਾਅ ਵੀ ਦਿਖਾ ਦਈਏ। ਹਾਂ, ਜਿਹੜੀ ਗਾਂ ਦੇ ਵੀ ਸਿੰਗ ਨਿੱਕੇ ਨਿੱਕੇ ਜਿਹੜੇ ਇਹਦੇ ਵੀ ਹੈਗੇ ਆ, ਤੇ ਆਹ ਵੱਛੀ ਇਹਦੀ, ਕੋਈ ਆਪਣੀ ਸਮਝ ਨਾਲ ਵੇਖ ਲੈ ਕਿੰਨੇ ਚਿਰ ਦੀ ਹੋਊਗੀ, ਤੁਹਾਡੇ ਸਾਹਮਣੇ ਹੀ ਆ। ਵੱਛੀ ਵੀ ਪਲੀ ਪਲੋਸੀ ਵੱਛੀ ਆ। ਦੋ ਦੋ ਵੱਛੀਆਂ ਵਾ, ਜਾ ਵੀ ਵੱਛੀ ਆ, ਵੱਛੀਆਂ ਦੋਵੇਂ ਚੰਗੀਆਂ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ 14 ਕਿਲੋ ਬਿਲਕੁਲ ਤਿਆਰ ਜੇ ਕੰਡੇ ਵਾਲਾ।
ਤਿਆਰ ਬਿਲਕੁਲ, ਠੰਡੀ ਤੇਰੀ।
ਹਾਂਜੀ, ਤੇ ਇੱਕ ਆਹ ਇਹਦਾ ਥਣ ਜੇ, ਇਹ ਅੱਧਾ ਜੇ ਵੀਰ ਜੀ, ਆਹ ਅਗਲਾ ਥਣ ਅੱਧਾ ਜੇ।
ਹਾਂਜੀ। ਅੱਛਾ, ਇਹ ਥਣ ਅੱਧਾ ਵਾ, ਆਹ ਵਾਲਾ ਥਣ ਅੱਧਾ ਆ ਅਗਲਾ।
ਹਾਂਜੀ, ਇਹ ਅੱਧਾ ਜੇ, ਬਾਕੀ ਠੰਡੀ ਆ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬਹਿ ਕੇ ਜੋ ਰੱਸੀ ਪਾਓ ਨਾ ਪਾਓ।
ਠੀਕ ਹੈ ਜੀ।
ਹਾਂਜੀ, ਦੁੱਧ ਵੀਰ ਜੀ ਕੰਡੇ ਵਾਲਾ 14 ਕਿਲੋ ਹੋਊਗਾ, ਝੱਗ ਵਾਲਾ ਨਹੀਂ ਮਿਲਣਾ, ਕੰਡੇ ਵਾਲਾ ਹੋਊਗਾ 14 ਕਿਲੋ।
ਦੁੱਧ 14 ਲੀਟਰ ਪੱਕਾ। ਤੋਰੋ ਹਾਂ ਫਿਰ। ਹਵਾਨੇ ਦੀ ਧਾਕੇ ਦੀ ਜਿਆਦੀ ਗਾਂਹ ਨੂੰ ਆ। 14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਆ।
ਕਿੰਨਾ ਕੁ?
ਇਹਦਾ ਜਿੰਨਾ ਕੁ ਆਪਾਂ ਮੁੱਲ ਕਰ ਦੇਣਾ, ਭਾਵੇਂ ਡੇਢ ਮਹੀਨੇ 'ਚ ਦੁੱਧ ਤੋਂ ਫ੍ਰੀ ਹੋ ਜਾਣੀ ਹੈ ਗਾਂ ਹਿਸਾਬ ਨਾਲ।
ਠੀਕ ਆ।
ਹਾਂਜੀ, ਰੋਜ਼ 500 ਰੁਪਏ ਦਾ ਦੁੱਧ ਆ।
ਹਾਂਜੀ ਹਾਂਜੀ,
ਇਹ ਵੀਰ ਜੀ ਆਪਾਂ ਦਿਆਂਗੇ 28,000 ਦੀ।
28,000 ਦੀ ਵਿੱਚ ਛੋਟ ਛਾਟ ਕਰ ਦੋਗੇ ਹੋਰ 27,000 ਦੀ ਦੇ ਦਿਓ।
ਹਾਂਜੀ, 1000 ਹੋਰ ਕਰਾਂਗੇ ਵੀਰ ਜੀ, 27 ਦੀ ਦਿਆਂਗੇ। ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਮਿਹਰਬਾਨੀ।
ਠੀਕ ਹੈ ਵੀਰ ਜੀ। ਬਾਕੀ ਇਹ ਆ ਕਿ ਤਿੰਨ ਸੂਈਆਂ ਸਵਾਈਆਂ ਵਾ ਤੇ ਇੱਕ ਗੱਭਣ ਆ, ਤੇ ਚਵਾਈ ਤੁਸੀਂ ਆਪ ਕਰਕੇ ਖੜਨੀ ਆਪਣੀ ਜ਼ਿੰਮੇਵਾਰੀ ਤੇ, ਤੇ ਆਪਣੀ ਮਰਜ਼ੀ ਨਾਲ। ਸਾਡੀ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਥਣਾਂ ਦੀ, ਦੁੱਧ ਦੀ, ਉਹ ਤੁਸੀਂ ਆਪਣਾ ਵੇਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।